ਜੇ ਉਹਨੂੰ ਤੀਵੀਂ ਤੋਂ ਟਾਈਮ ਮਿਲੇ, ਬੇਲ ਮਿਲੇ ਤਾਂ ਤਾਂ ਉਹ ਮੇਰੇ ਲਵੇ ਆਵੇ।
ਮੈਂ ਤਾਂ ਫਿਰ ਆ ਗਿਆ ਤੇ ਉਹ ਨਹੀਂ ਆਇਆ।
ਨਹੀਂ ਹੁਣ ਬੈਠੀ ਇੱਥੇ ਗੱਲਾਂ ਹੀ ਮਾਰੀ ਜਾਵੇਂਗੀ, ਚਾਹ ਪਾਣੀ ਵੀ ਬਣਾ ਲੈ।
ਲੈ ਹੁਣ ਮੈਂ ਬਣਾਉਂਗੀ ਹੈ, ਲੈ ਗੱਲਾਂ ਦੇਖ ਲੈ ਬਈ, ਹੁਣ ਸਰਪੰਚ ਨੇ ਚਾਹ ਪਾਣੀ ਬਣਾਉਂਗੀ। ਤੂੰ ਕਾਹਦੇ ਵਾਸਤੇ ਇੱਥੇ ਖੜੀ ਹੋ ਤੁਰਦੀ ਲੱਗੇ ਤੇ ਚਾਹ ਲੈ ਕੇ ਆ ਵਧੀਆ ਜੀ ਬਣਾ ਕੇ।
ਤੂੰ ਤੇਰੀ ਚੱਲ ਨਾ, ਤੂੰ ਤੂੰ ਬਣਾ ਕੇ ਲਿਆ ਮਾਤੀ ਤੰਦੀ ਲੋਗੂ ਬਣਾਉਣੀ ਸੀ।
ਚੰਗੀ ਨੂੰ ਕੀ ਹੈਗਾ ਇੱਥੇ, ਸਾਡੇ ਨੀ ਕੋਈ ਚੰਗਾ ਮਾੜਾ ਪਰਖਦਾ ਹੈਗਾ। ਜੇ ਲੈ ਖੜੀ ਹੋ ਜਾ ਬੀਬੀ ਹੁਣ।
ਐ ਕਰਦੀ ਆ ਭਾਈ, ਜਮਾ ਡੱਕਾ ਨਹੀਂ ਤੋੜਦੀ ਹੈਗੀ, ਮੈਥੋਂ ਕਰਾਉਂਦੀ ਆ ਸਾਰਾ ਕੁਝ।
ਲੈ ਮੈਂ ਮੈਂ- ਮੇਰੀ ਗੱਲ ਸੁਣ ਬਈ, ਡੱਕੇ ਤੋੜ ਕੇ ਆਪਾਂ ਨੇ ਕੀ ਕਰਨਾਗਾ? ਜੇ ਚੰਗੇ ਭਲੇ ਹੁਣ ਅਸੀਂ ਗੈਸ ਤੇ ਰੋਟੀ ਟੁੱਕ ਕਰ ਦਿਆਂਗੇ।
ਤੂੰ ਮੇਰੀ ਤੱਤ ਤੁੱਦਾ ਪਹਿਲਾਂ।
ਫਿਰ ਇਹਦਾ ਇਹਦਾ ਬਈ ਇਹਨਾਂ ਨੇ ਤੇ ਮਾਰ ਕੇ ਮੈਨੂੰ ਲੈ ਡੱਕਾ ਨੀ ਤੋੜਦੀ, ਡੱਕਾ ਤੋੜ ਕੇ ਆਇਆ ਤਾਂ ਅਸੀਂ ਇਹਨਾਂ ਨੇ ਕਿੱਥੇ ਲਾਉਣਾਗਾ?
ਤੂੰ ਮੇਰੀ ਤਾਤਾ ਤੁੱਲਾ, ਤੇਰੀ ਤਰਮੰਤਰੀ ਤੇ ਮੈਂ ਤਲ ਰਹੀ ਹੁਣ, ਤੂੰ ਮਾੜਾ ਬੋਤਾ ਦੇਖ ਲੈ।
ਸਰਪੰਚ ਵੀ ਤਾਂ ਚੱਲਣ ਹੀ ਨਹੀਂ ਦਿੰਦੇ ਮੇਰੀ ਬੇੜੀ ਬੈਠੀ ਵਾਲੇ।
ਚੱਲ ਤੰਦਾ, ਤੂੰ ਮੈਨੂੰ ਤਾ ਤੂੰ ਲਿਆ ਦੇ।
ਚੱਲ ਤੈਨੂੰ ਬਣਾਉਣੀ ਪਊਗੀ ਘੁੱਟ, ਮੈਂ ਲਿਆਉਣੀ ਆ ਪਾਣੀ।
ਔਰ ਤੈਨੂੰ ਨਹੀਂ ਪਤਾ ਬਈ, ਆਪਣਾ ਦੁੱਖ ਸੁੱਖ ਨਹੀਂ ਕਰਨ ਦਿੰਦੀ, ਜਾਣ ਕੇ ਬਹਿ ਜਾਂਦੀ ਲਵੇ ਵੀ ਮੈਂ ਦੇਖਾਂ ਦੋਨੇ ਭੈਣ ਭਾਈ ਕੀ ਗੱਲਾਂ ਕਰਦੇ ਨੇ।
ਤੂੰ ਤਲ ਤੁੱਪ ਤਰ ਆਦੇ ਤੇਰੇ ਲਈ ਨਾ ਤਾਂ ਵੀ ਤੂੰ ਲੈ ਕੇ ਆਇਆ, ਠੀਕ ਹੈ?
ਹੈ
ਮੈਂ ਡੱਬਾ ਲੈ ਕੇ ਆਇਆਗਾ, ਨਾਲੇ ਆਹ ਤੱਪੜੇ ਲੈ ਕੇ ਆਇਆ, ਤੱਪੜੇ।
ਹੈ ਭਾਈ ਦੇਖ।
ਹਾਂ, ਤੱਪੜੇ ਥੋਣੇ ਨੇ, ਸਮਾਤੇ ਪਾਉਣੇ ਆ ਦੰਦਾ।
ਠੀਕ ਹੈ ਬਾਈ, ਠੀਕ ਆ।
ਹਾਂ, ਲੈ ਆ ਤਾਂ ਭਾਦੀ ਦੀ ਆ, ਭਾਦੀ ਨੂੰ ਦੇ ਦੀ ਚੰਗਾ, ਭਾਦੀ ਨੂੰ ਦੇ ਟਮਾਟੇ ਪਾ ਲੂਆ।
ਮੈਂ ਤਾਂ ਪਤਾ ਨਹੀਂ ਸੀ ਵੀ ਤੂੰ ਨਾ। ਮੇਰੀ ਗੱਲ ਸੁਣ, ਤੇਰਾ ਫਰਜ਼ ਬਣਦਾ ਸੀ ਕਿ ਤੂੰ ਸਮਾ ਕੇ ਲਿਆ ਕੇ ਦੇਣੇ ਸੀਗੇ, ਹੁਣ ਅਹੀਂ ਅਸੀਂ ਗਾਂਹ ਲਾ ਦਾਂਗੇ।
ਆ ਤੇਰੀ ਤੱਤ ਲਈ ਆ, ਮਾਤੀ ਲਈ।
ਤੂੰ ਆਹ ਗੱਲ ਸੁਣ, ਆ ਜਿਹੜਾ ਤੂੰ ਚੱਕ ਲਿਆਇਆ ਭਾਜੀ ਲਈ ਹੈ, ਤੂੰ ਪੇਟੀ ਚੋਂ ਕੱਢ ਕੇ ਲਿਆਇਆ ਹੋਏਗਾ ਇਹੀ ਚ।
ਨਹੀਂ, ਮੈਂ ਦੁਕਾਨ ਤੋਂ ਲੈ ਕੇ ਆਇਆ, ਤੂੰ ਐਵੇਂ ਤਾਂ ਤੂੰ ਆ ਦੇਖ, ਆ ਮਾਤੀ ਦੀ ਆ।
ਤੂੰ ਤੇ- ਤੂੰ ਤੇ- ਤੂੰ
ਆ ਤੂੰ ਆ ਫਾਤਾ ਲੈ ਪਹਿਲਾਂ, ਫਿਰ ਤੂੰ ਦਾਦਾ ਆ ਮਾਤੀ ਲਈ ਤੇਰੇ ਲਈ ਵਧੀਆ ਲੈ ਕੇ ਆਇਆ ਮੁਲਾ ਪਤਾ ਤੀ ਆ ਉਹਨਾਂ ਲਈ ਤਾਂ ਆਪਾਂ ਥੇ ਲੈ ਜਾਇਆ ਮੈਂ ਥੀ ਤੇ ਆ ਤੇਰੇ ਲਈ ਵਧੀਆ ਲੈ ਕੇ ਆਇਆ। ਆ ਦੇਖ ਹੋਰ, ਆ ਤੇਰੇ ਲਈ ਵਧੀਆ, ਆ ਦੇਖ, ਆ ਦੇ ਤੇਰੇ ਲਈ ਵਧੀਆ, ਕਿੰਨਾ ਵਧੀਆ ਸੂਟ ਆ, ਦੇ ਦਾ ਠੀਕ ਆ।
ਹੈ ਲੈ ਇਹ ਚੱਕ ਕੇ ਦਸ ਰੁਪਏ ਫੜਾ ਤੇ, ਦਸ ਰੁਪਏ ਦਾ ਹੁੰਦਾ ਕੀ ਆ?
ਤੈਨੂੰ ਮੈਂ ਵੱਧ ਦੇ ਤੇ ਦਊਂ, ਵੱਧ ਦੇ ਤੇ ਦਊਂ, ਇਹ ਤਾਂ ਵਿੱਚ ਸਾਦਾ ਮਾਲਾ ਪਾਇਆ, ਦਵਾਈ ਦਾ ਪਾਉਂਦੇ ਹੁੰਦੇ ਨੇ ਵਿੱਚ।
ਕੀ
ਹੋਰ
ਲੈ ਪੁੱਤ ਪਾਣੀ ਪੀ ਲੈ।
ਬੀਬੀ, ਤੂੰ ਸੂਟ ਦੇਖ, ਮੇਰਾ ਭਾਈ ਲਿਆਇਆ ਮੇਰੇ ਲਈ।
ਹਾਂ ਦੇਖ ਲੈ ਕਿੱਡੇ ਸੋਹਣੇ ਨੇ, ਹਜੇ ਤੂੰ ਰਿੰਗਦੀ ਐ।
ਇਹ ਤਾਂ ਆਈ ਆ।
ਮੋਤੀ ਇੱਕ ਮੈਂ ਤੇਰੇ ਲਈ ਲੈ ਕੇ ਆਇਆ ਹੈ, ਠੀਕ ਆ, ਤੇ ਇੱਕ ਤਾਂ ਭਾਦੀ ਨੂੰ ਦੇ ਦਿਓ।
ਅੱਛਾ
ਚੱਲ ਕੋਈ ਨੀ ਬੀ,
ਸਮਾ ਲਿਓ ਤੁਸੀਂ ਮਾਤੀ ਤਬਾ ਲਈ ਇਹਨੂੰ।
ਮੈਨੂੰ ਕੀ ਸੀ, ਇਸੇ ਨੂੰ ਲਿਆ ਦਿਆ ਕਰ।
ਆ ਲਿਆਇਆ ਮੈਂ ਵਧੀਆ ਤੇਰੇ ਲਈ।
ਚੁੱਪ
ਚੱਲ ਕੋਈ ਨੀ, ਬੀਬੀ ਨੇ ਕੀ ਕਰਨੇ ਨੇ ਪਾ ਕੇ, ਮੈਂ ਆਪ ਹੀ ਪਾ ਕੇ ਸਵਾ ਲੂੰਗੀ, ਕੋਈ ਚੱਕਰ ਨਹੀਂ ਹੈਗਾ।
ਨੀ ਸਵਾਲ ਪਾ ਲਿਆ ਕਰ, ਇਹਨਾਂ ਦਾ ਖਹਿੜਾ ਛੱਡ ਦੇ ਕਰਨੇ ਦਾ।
ਨਾਲ ਨਾਲ ਵੀ ਬੀ ਬੀਬੀ ਨੇ ਕਿਹੜਾ ਪਿੰਡ 'ਚ ਫਿਰਨਾ ਗਾ, ਫੇ- ਫੇਰਾ ਤੋਰਾ ਤਾਂ ਮੇਰਾ ਰਹਿੰਦਾ ਬਈ। ਆ ਸਾਰੇ ਕੱਪੜੇ ਮੈਂ ਹੀ ਰੱਖ ਲੈਣੀ ਹੈਗੀ। ਆ ਸੂਟ ਤਾਂ ਆ ਵੀ ਸੋਹਣਾ ਵੇ। ਆ ਕਿਹੜੀ ਰੰਨ ਲਈ ਰੱਖਿਆ ਅੰਦਰ? ਤੇਰਾ ਕਿੰਨਾ ਫਰਜ਼ ਨਹੀਂ ਬਣਦਾ ਹੈਗਾ।
ਓਹੋ, ਇਹ ਤੈਨੂੰ ਦੇਣਾ ਭੁੱਲ ਗਿਆ, ਦੋ ਲੈ ਕੇ
ਭੁੱਲ
ਨੀ ਨਾ ਬੋਲਿਆ ਕਰ, ਇਹ ਜਾ ਸਮਝ ਨਾ ਕਰ ਲਿਆ ਕਰ।
ਆਏ ਤੇਰੇ ਹੱਥ ਹੱਥ, ਮੈਨੂੰ ਪਤਾ ਨਹੀਂ ਉਹ ਬੰਦੇ ਨੇ ਪਾਤਾ ਤੀ ਇੱਕ।
ਭੁੱਲਿਆ ਕਾਹਨੂੰ, ਤੇਰੀ ਸੂਟ ਦਾ ਲਿਆਇਆ ਤੇ ਗਾਂਹ ਕਿਸੇ ਨੂੰ ਸਾਈ ਵਧਾਈ ਦੇ ਰੱਖੀ ਹੋਣੀ।
ਨਹੀਂ ਨਹੀਂ, ਉਹ ਬੰਦੇ ਨੇ ਪਾਤਾ ਤੀ, ਮੈਨੂੰ ਪਤਾ ਨਹੀਂ ਲੱਗਿਆ, ਬਾਅਦ ਚ ਦੱਸਿਆ, ਮੈਂ ਤਾਂ ਹੁਣ ਦੇਖਿਆ ਇਹਦੇ ਵਿੱਚ ਹੀ ਪਿਆ ਤੀ ਸੂਟ, ਉਹ ਬੰਦੇ ਨੇ ਪਾਇਆ ਹੋਣਾ।
ਹਾਂ,
ਆ ਦੇਖ ਨੀ ਕਿੱਡਾ ਸੋਹਣਾ ਸੂਟ ਲਿਆਇਆ, ਹਜੇ ਬੋਲਦੀ ਹੈਗੀ।
ਸਭ ਪਤਾ ਮੈਨੂੰ, ਸਭ ਪਤਾ ਜਿਹੜੇ ਤੇਰੇ ਆਹ ਦਿਲ ਦਿਮਾਗ 'ਚ ਚੱਲਦੀਆਂ ਨੇ ਗੱਲਾਂ ਨਾ।
ਤੂੰ ਮੇਰੀ ਤਲ ਤੁੱਲਾ ਆਈ ਨਹੀਂ ਬੋਲੀਦਾ ਹੁੰਦਾ।
ਚ- ਪੜਦੇ ਦੀ
ਤੂੰ ਅੱਧ ਤਾਂ ਦੇਖ ਲੈ, ਮੈਨੂੰ ਤਾਂ ਪਾਣੀ ਪਿਆਵੇਂ ਕਿਤਾ।
ਜਾ ਬੀਬੀ, ਇਹਦੇ ਤਾਂ ਕਾਲਜਾ ਨਿਕਲਣ ਨੂੰ ਹੋ ਰਿਹਾ, ਤੂੰ ਇਹਦੇ ਪਹਿਲਾਂ ਤਾਂ ਉਬਲਦੀ ਉਬਲਦੀ ਚਾਹ ਦੇ ਕਾਲਜੇ 'ਚ ਸੱਟ ਪਰ ਫੂਕ ਦੇ।
ਤੂੰ ਮੈਨੂੰ ਐਂ ਦੱਸ ਨਾਲੇ,
ਗਈਆਂ ਮੈਂ ਤੇਰੇ ਵਰਗੀ ਨਹੀਂ, ਚਾਹ ਧਰੀ ਪਈ ਐ ਗੈਸ ਤੇ।
ਤੂੰ ਮੈਨੂੰ ਐਂ ਦੱਸ ਨਾਲੇ, ਆ ਦਲੀ ਸਾਰੀ ਪੱਤ ਤੇ ਦਿੱਤੇ ਹੋ।
ਉਹ ਤਾਂ ਅਸੀਂ ਕੋਈ ਨਹੀਂ ਦੇਖਾਂਗੇ, ਹਜੇ ਤਾਂ ਕੰਮ ਚੱਲ ਰਿਹਾ ਗਲੀ ਦਾ ਤੇ ਤਾਂ ਕਰਕੇ ਪਟਾਤੀ। ਮੈਂ ਕਿਹਾ ਪਤਾ ਤਾਂ ਲੱਗੇ ਪਿੰਡ ਵਾਲੇ ਨੂੰ ਵੀ ਸਰਪੰਚ ਨੇ ਨਾਲ ਦੀ ਨਾਲ ਕੰਮ ਸ਼ੁਰੂ ਕਰਤਾ।
ਬੇ ਪੁੱਤ, ਸੀਵਰੇਜ ਪਾਈ ਜਾਂਦੇ, ਫਿਰ ਗਲੀ ਬਣਵਾਵਾਂਗੇ।
ਅੱਥੇ ਮਤੀ
ਦੱਸਣਾ ਜ਼ਰੂਰੀ ਆ ਉਹਨੂੰ, ਕੀ ਪਤਾ ਲੱਗਦਾ ਵੀ ਸੀਵਰੇਜ ਪੈਂਦਾ ਕਿ ਕੀ ਪੈਂਦਾਗਾ? ਤਾਂ ਹੀ ਤਾਂ ਤੁਹਾਨੂੰ ਪਤਾ ਨਹੀਂ ਲੱਗਦਾ ਵਿੱਚੋਂ ਕਿਵੇਂ ਪੈਸੇ ਖਾਈਦੇ ਹੁੰਦੇ ਹੈਗੇ ਸਰਕਾਰ ਦੇ।
ਸਾਰਾ ਕੁਝ ਤੈਨੂੰ ਹੀ ਪਤਾ ਹੈ, ਸਾਨੂੰ ਕਾਹਨੂੰ ਪਤਾ ਹੈ?
ਹਾਂ,
ਤੈਨੂੰ ਪਤਾ ਜ਼ਿਆਦੇ।
ਤੇ ਨਾ ਤਾਂ ਮਤਰਾ ਤਾਂ ਫਿਰ ਤੂੰ ਹੁਣ ਪਿੰਡ ਦੇ ਵਿੱਚ।
ਚੱਲੀ ਜਾਂਦਾ ਬਈ ਹਜੇ ਤਾਂ, ਹੁਣ ਇਹ ਤਾਂ ਪਰਦੇ ਵਾਲੀਆਂ ਗੱਲਾਂ ਹੁੰਦੀਆਂ ਨੇ, ਤੂੰ ਦੇਖ ਲਈ, ਕੋਈ ਨਹੀਂ, ਹਜੇ ਤਾਂ ਬਣ ਰਿਹਾ ਕੰਮ।
ਅੱਛਾ।
ਹਾਂ, ਚਲੋ ਬਹਿ ਜਾ, ਨੀ ਲਿਆਂਦੀ ਬੀਬੀ ਚਾਹ ਬਣਾ ਕੇ।
ਠੀਕ ਆ। ਭਾਜੀ ਕਿੱਧਰ ਗਏ?
ਹਾਂ,
ਭਾਜੀ ਦੀ ਦੇ ਹੈ।
ਭਾਜੀ ਤਾਂ ਤੈਂ ਕੀ ਕਰਾਉਣਾਗਾ, ਆਂਦਾ ਹੋਊਗਾ ਉਹ ਵੀ।
ਮੈਂ ਪਹਿਲਾਂ ਫੋਨ ਤਾਂ ਤੇ ਉਹਨਾਂ ਨੂੰ।
ਭਾਜੀ ਨੂੰ ਤਾਂ ਤੈਨੂੰ ਫੋਨ ਕਰਨ ਦਾ ਲੱਗ ਗਿਆ ਪਤਾ, ਤੇ ਇਹ ਨਹੀਂ ਪਤਾ ਸੀਗਾ ਵੀ ਮੇਰੇ ਨਾਲ ਗੱਲ ਕਰ ਲਵੇਂ ਤੂੰ ਹੈ।
ਤੇਰਾ ਫੋਨ ਲੱਦਿਆ ਨਹੀਂ, ਪਤਾ ਨਹੀਂ ਕਿੱਧਰ ਬਿਜ਼ੀ ਰਹਿ ਰਹੀ ਆ ਤੂੰ ਸਾਰਾ ਦਿਨ।
ਆਹੋ, ਮੈਂ ਰਹਿਣੀ ਵੀ ਚੰਗਾ, ਉਹਨੂੰ ਨਾ ਕਹਦੀ ਮੇਰੇ ਖਸਮ ਨੂੰ, ਉਹ ਮੇਰੇ ਨਾਲ ਵਾਧੂ ਦੀ ਕੁੱਤਨੀ ਪੱਟ ਕੇ ਰੱਖ ਦੂਗਾ ਵੀ ਪਤਾ ਨਹੀਂ ਕਿਹਦੇ ਨਾਲ ਲੱਗੀ ਰਹਿੰਦੀ ਆ।
ਸਾਰਾ ਦਿਨ ਫੋਨ ਤੇ ਲੱਦੀ ਰਹਿੰਦੀ ਆ, ਐਂ ਨੀ ਦੇਖਦੀ ਵੀ ਫੋਨ ਆਊਗਾ, ਫੋਨ ਆਊ ਕਿਤਾ।
ਚੱਲ ਚੰਗਾ।
ਤੂੰ ਬਾਲੀ ਪਤਾ ਹੀ ਨਾ ਮਾਰਿਆ ਤਾਰ, ਹੁਣ ਤੂੰ ਸਿਆਣੀ ਬਣਦਾ।
ਉਹੀ ਨਹੀਂ, ਮੈਂ ਪਿੰਡ ਦੀ ਸਰਪੰਚ ਨਹੀਂ ਬਣ ਗਈ, ਬਥੇਰੀ ਸਿਆਣੀ ਸੀ, ਬੌਲੀ ਨਹੀਂ ਹੈਗੀ ਮੈਂ।
ਹੋਰ ਕੀ ਹਾਲ karmi? ਸਤਿ ਸ਼੍ਰੀ ਅਕਾਲ।
ਹੋ ਠੀਕ ਤੋਂ?
ਹੋਰ ਠੀਕ ਠਾਕ ਹੋ?
ਹਾਂ ਵਧੀਆ, ਤੁਸੀਂ ਦੱਸੋ।
ਹੋਰ ਹੋਰ ਘਰੇ ਠੀਕ ਠਾਕ ਸੀਗੇ?
ਹਾਂ ਬੈਠੋ।
ਮਾਤਾ
ਕਿੱਧਰ ਬਾਦੇ ਭਾਜੀ?
ਆ ਗਿਆ ਪੁੱਤ, ਲਿਆ।
ਆ ਲੈ ਚਾਹ ਬਣਾ ਲਈ?
ਹਾਂ, ਤੇਰੀ ਪਈ ਹੈ ਚਾਹ।
ਚਾਹ ਬਣਾ ਲਾ, ਆ ਲੈ ਪੰਡਾਂ ਚ।
ਘੰਟਾ ਹੋ ਗਿਆ ਚਾਹ ਧਰੀ ਨੂੰ, ਹਜੇ ਧਰੀ ਪਈ ਆ ਚਾਹ ਦੇ।
ਹੋਰ ਘਰ ਘ- ਘਰੇ ਸਾਰੇ ਠੀਕ ਸੀਗੇ?
ਹਾਂ ਠੀਕ ਆ ਭਾਜੀ, ਤੁਸੀਂ ਦੱਸੋ।
ਉਧਰ ਕਿਵੇਂ ਸੀ, ਵੱਡਾ ਕਿਵੇਂ ਸੀਗਾ?
ਵਧੀਆ ਭਾਜੀ, ਠੀਕ ਆ।
ਦੁਕਾਨਦਾਰੀ ਕਿਵੇਂ ਚੱਲਦੀ ਤੇਰੀ?
ਵਧੀਆ ਚੱਲੀ ਜਾਂਦੇ ਭਾਜੀ। ਮੈਂ ਤਾਂ ਆਥੇ ਦੀ ਬੰਦੇ ਨੂੰ ਵੀ ਤੂੰ ਹੀ ਦਿਆ, ਉਹ ਕਹਿੰਦਾ ਮੇਰੇ ਮੇਰੇ ਟਾਈਮ ਨਹੀਂ ਆਇਆ।
ਨਾ ਕਿ ਵਧੀਆ ਨਹੀਂ ਚੱਲ, ਵਧੀਆ ਨਹੀਂ ਚੱਲਦੀ ਹੈਗੀ ਦੁਕਾਨਦਾਰੀ ਨੂੰ ਪੈਸੇ ਦੀ ਲੋੜ ਆ, ਪੈਸੇ ਦੇ।
ਅੱਛਾ, ਚੱਲ ਕੋਈ ਨਹੀਂ, ਦੇ ਦਾਂਗੇ। ਆ ਇੰਨਾ ਕੁਛ ਲਿਆਉਣ ਦੀ ਕੀ ਲੋੜ ਸੀ karmi ਯਾਰ?
ਭਾਜੀ ਮਹਾ ਪਹਿਲੀ ਵਾਰ ਆ ਦੀਵਾਲੀ ਦਾ ਦੀਵਾਲੀ ਦਾ ਤਿਉਹਾਰ ਆ।
ਉਹ ਹਜੇ ਪਹਿਲੀਆਂ ਕਿੱਥੇ ਨੇ ਦੀਵਾਲੀਆਂ?
ਤੇਰੇ ਵਾਸਤੇ ਥੋੜੀ ਨੇ, ਤਾਂ ਮੇਰੇ ਵਾਸਤੇ ਲਿਆਂਦੇ ਨੇਗੇ।
ਨਾ ਤੇਰੇ ਕੋਲ ਪਹਿਲਾਂ ਥੋੜੇ ਨੇ।
ਕੀ ਆ, ਮੈਨੂੰ ਕੋਈ ਚੱਜ ਦਾ ਕੱਪੜਾ ਲੀੜਾ ਨਹੀਂ ਹੈਗਾ, ਵਾਸਤਾ ਨਹੀਂ।
ਤੂੰ ਮੇਰੀ ਤਾਂ ਤੂੰ ਦੋਦਾ ਆ, ਤੈਨੂੰ ਮੈਂ ਤੈਅ ਧੱਤਾ ਵੀ ਆ, ਤੇਰੇ ਲਈ ਆ, ਆ ਮਾਤੀ ਦੀ ਆ, ਆ ਭਾਜੀ ਦੀ ਆ। ਤੈਨੂੰ ਅੱਧੋ ਅੱਧ ਲਿਆ ਤੇ ਦੱਸਿਆ ਮੈਂ ਸਾਰੇ।
ਉਹ
ਅੱਧੇ ਸਵਾਲ ਹੀ ਆਪਦਾ।
ਉਹ ਉਹ ਇੰਨਾ ਖਰਚ ਕਰਨ ਦੀ ਦੱਸ ਕੀ ਲੋੜ ਸੀ karmi? ਤੇਰੀ ਕਬੀਲਦਾਰੀ ਤਾਂ ਪਹਿਲੇ ਟਾਈਟ ਆ ਯਾਰ।
ਚਲੋ ਫਿਰ ਤੂੰ ਆ ਭਾਜੀ, ਸਾਡੀ ਤੋਂ ਤੋਂ ਭੈਣ ਆ ਗਈ, ਫਿਰ ਤੁਹਾਨੂੰ ਤਾਂ ਦੇ ਦੇ ਨਹੀਂ ਪਊਗਾ।
ਹੈਂ, ਉਹ ਚੱਲ ਠੀਕ ਆ, ਕੋਈ ਗੱਲ ਨਹੀਂ।
ਪਰੀਆਂ ਵਾਂਗੂ ਰਹਿੰਦੀ ਆ ਮੈਂ ਇਹਨਾਂ ਕੋਲੇ।
ਨਾਲੇ ਆਪਾਂ ਇਹਨੂੰ ਸਮਝਾ ਕੇ ਜਾਈਂ karmi ਜਾਂਦਾ ਹੈ ਮਾੜਾ ਜਿਹਾ। ਆਹ ਦੇਖ ਲੈ ਕੀ ਜਲੂਸ ਕੱਢ ਰੱਖਿਆ ਯਾਰ ਇਹਨੇ ਹੁਣ।
ਭਾਜੀ ਹੁੱਤੀ ਤਰ੍ਹਾਂ ਮੈਂ ਆਉਂ ਤਰ ਪਹਿਲਾਂ ਤੇ ਆ, ਮੈਂ ਤਾਂ ਇੱਥੇ ਆਂਤੀ ਨਹੀਂ ਆਈ ਤਾਂ ਉਹਨਾਂ ਇਹ
ਹੈਂ,
ਭੜਕਾ ਮੈਨੂੰ ਔਰ ਸਰ ਲਾਤੀ ਉਂਗਲਾਂ ਬੱਤੀਆਂ ਨੇ, ਦੇਖ ਲੈ।
ਮੈਂ ਤਾਂ ਮੱਥਾ ਦੇਖਿਆ। ਚੰਗਾ ਚੁੱਪ ਦਾ ਦਾ ਤੂੰ।
ਹਾਂ, ਮੇਰੇ ਦਰਸ਼ਨ ਨਹੀਂ ਦਿੰਦੇ।
ਉਹਨੂੰ ਕਿਹੜਾ ਪਤਾ ਨਹੀਂ।
ਘਰ ਇਹ ਇਹਨਾਂ ਦੇ ਲਾਜ ਲੂਚਣਾ ਕਰਕੇ।
ਤੂੰ ਤਾਂ ਮੇਰੇ ਤੇ ਅੰਤ ਨਹੀਂ ਆਈ ਵੀ ਤੂੰ ਤਾਂ ਨਾ ਤੂੰ ਆ ਤੱਪੜਿਆ ਦੇਖ ਲੈ ਤੀ ਹਲਤ ਦਿਆ।
ਚੱਲ ਪਹਿਲਾਂ ਚੱਲਦਾ ਸੀ ਕੰਮ, ਹੁਣ ਇਹ ਸਰਪੰਚ ਨਹੀਂ ਬਣ ਗਿਆ। ਲੋਕ ਘਰੇ ਆਉਂਦੇ ਨੇ, ਆਂਢ ਗੁਆਂਢ ਵਾਲੇ, ਚੰਗਾ ਲੱਗਦਾ ਯਾਰ, ਪਿੰਡ ਦੇ ਬੰਦੇ ਆਉਂਦੇ ਨੇ ਘਰੇ।
ਉਹ ਤਾਂ ਤੀ ਭਾਜੀ ਤੂੰ ਤਲਵਾਰ ਤੂੰ ਪਾਇਆ ਤਾਂ ਇਹ ਤੂੰ ਤਲਵਾਰ ਪਾਈ ਹੁਣ
ਹੈਂ,
ਪਿੰਡ ਵਾਲੇ ਬਥੇਰੇ ਕਹਿੰਦੇ ਨੇਗੇ, ਸਰਪੰਚ ਨੀ ਤੂੰ ਤਾਂ ਪੂਰੀ ਮਾਡਲ ਲੱਗਦੀ ਆ, ਇੰਨੀ ਸੋਹਣੀ ਲੱਗਦੀ ਹੈਗੀ। ਮੈਂ ਕਿਹਾ ਲੈ ਸੱਚੀ ਹੋ? ਮੈਂ ਤਾਂ ਹਜੇ ਹੋਰ ਸੋਚੀ ਸੀ, ਮੈਂ ਕਿਹਾ ਇੰਨੇ ਕੁ ਜਿਹੜਾ ਉੱਚੇ ਝੁੱਗੇ ਵਾਲਾ ਉਹ ਲਿਆਊ।
ਤੰਦਾ ਤੁੱਪਦਾ ਐ ਨਹੀਂ ਬੋਲਦੇ ਹੁੰਦੇ।
ਉਹ ਪਿੰਡ ਵਾਲੇ ਨੂੰ ਕਾਹਨੂੰ ਤਾਰੀਫ ਕਰਨਾ, ਸਾਲੇ ਪੰਪ ਦੇਈ ਜਾਂਦਾ ਸਟੀਲ ਦੀ ਬੋਕੀ ਵਾਲੇ ਨੂੰ, ਇਹ ਪੰਪ ਛਕ ਜਾਂਦੀ ਆ।
ਲੈ ਅਗਲਾ ਮੈਨੂੰ ਪੰਪ ਬਣਾਉਂਦੀ ਕਿਉਂ ਦਊਗਾ? ਆਪਾਂ ਨੇ ਕਿਹੜਾ ਕੋਈ ਦੁਕਾਨਦਾਰੀ ਕੋ ਸ਼ੋਰੂਮ ਖੋਲਿਆ ਵੀ ਅਸੀਂ ਗਾਂਹ ਪੰਪ ਵੇਚਣੇ ਆਗੇ। ਹੋਰ ਕੀ ਕੋਈ ਫਰਕ ਲੱਗਾ
ਪਿੰਡਾਂ ਦੇ ਬੰਦੇ ਤਾਂ ਐ ਥੋਤਦੇ ਹੁੰਦੇ ਵੀ ਇਹਦੀ ਬੇਇੱਜ਼ਤੀ ਹੋਵੇ। ਤੂੰ ਮਾੜਾ ਮੋਟਾ ਇੱਧਰ ਦੱਸਾ ਸੁਮੰਤਰੀ ਆ ਹੁਣ ਤੂੰ।
ਨਾ ਲੈ, ਤੂੰ ਮੈਂ ਤੂੰ ਇੰਨਾ ਦੇ ਹਲਕ 'ਚ ਡੰਡਾ ਦੇ, ਇਹ ਜਿਨ੍ਹਾਂ ਨੇ ਤਪਾ ਰੱਖਿਆ ਮੈਨੂੰ।
ਤੰਦਾ ਤੂੰ ਤਾਂ ਉਹੀ ਬੋਲੀ ਜਾਂਦੇ। ਮੈਂ ਪਹਿਲੀ ਵਾਰ ਤੇਰੇ ਲਈ ਆਇਆ ਸੰਧਾਰਾ ਲੈਤੇ ਦੀਵਾਲੀ ਬਤਾਈ ਥੀ।
ਉਹ ਮਾਂ ਬਣ ਗਈ ਕਿ ਨਾ ਚਾਹ? ਲਿਆ ਪਾ ਕੇ ਫਟ, ਲਿਆ ਫਟਾਫਟ। ਕੋਈ ਨਾ ਬੈਠੋ, ਮੈਂ ਉਹ ਸਟੂਲ ਵਗੈਰਾ ਚੱਕ ਲਿਆਵਾਂ।
ਬਹਿ ਤਾਂ ਭਾਜੀ ਬਹਿ ਤੋਈ
ਲਿਆਉਣਾ ਲਿਆਉਣਾ, ਕੋਈ ਨਾ, ਮੈਂ ਚੱਕ ਲਿਆਵਾਂ।
ਤੰਦਾ ਤੂੰ ਬੜਾ ਭੁੱਲਿਆ ਨਾ ਤਰਾ ਮੈਨੂੰ ਭਾਦੀ ਹੁੰਦੇ ਕਹਿਣਾ ਪੈਂਦਾ ਹੁੰਦਾ ਹੁਣ ਤੇ ਆਬਰੀ ਨੂੰ ਤੁਹਾਂ ਦੀ ਫਿਰ ਕੀ ਕਹਿੰਦੇ ਭਾਦੀ ਕੀ ਤੂਗਾ। ਤੂੰ ਐ ਨਾ ਤੇਰੇ ਤੇਰਾ ਮਾੜਾ ਪੁੱਤਾ ਤੂੰ ਮਾੜਾ ਪੁੱਤਾ ਥਾਮ ਨਾ ਲੈ ਠੀਕ ਆ।
ਤੈਨੂੰ ਡਰ ਮਾਰਿਆ ਉਹਦਾ?
ਡਰ ਨਹੀਂ ਟੁੱਪ ਦਾਦਾ ਅੰਦਰ ਬੈਠਾ ਤੂੰ ਫੇਰ ਤੂੰ ਗੱਲ ਸਾਮੀ ਤੂੰ ਤੂੰ ਮਾੜਾ ਬੋਤਾ ਦਿਆ ਕਰ ਮੈਨੂੰ ਹੁਣ ਕਹਿਣਾ ਪੈਂਦਾ ਸਭ ਹੁੰਦੇ।
ਮੇਰੀ ਗੱਲ ਸੁਣ ਲਓ, ਠੀਕ ਆ? ਜੇ ਤਾਂ ਹੁਣ ਸਿੱਧਰਾ ਬੁੱਧਰਾ ਹੋ ਕੇ ਤਾਂ ਮੇਰੇ ਲਵੇ ਆਇਆ ਕਰ, ਨਹੀਂ ਆਹ ਕੁਛ ਕਰਨ ਦੀ ਮੇਰੇ ਲਵੇ ਕੋਈ ਲੋੜ ਨਹੀਂ। ਹੋਰ ਬਥੇਰੇ ਨੇ ਮੇਰੇ ਕੋਲ ਯਾਰ ਬੈਲੀ, ਆਪਦੇ ਤੁਰਦਾ ਵੜੋ।
有人，
ਦੇਖ ਲਾ ਕਿਵੇਂ ਬੋਲਦੀ ਆ।
ਹਾਂ
ਹੁਣ ਮੈਂ ਤੇਰੇ ਵਿੱਚ ਸੰਧਾਰਾ ਲੈ ਤੇ ਆ ਦਿਆ ਤੂੰ ਐ ਕਰਨ ਲੱਗ ਗਈ।
ਤੇ ਕਿ ਤੂੰ ਸਾਨ ਕਰਤਾ ਮੇਰੇ ਤੇ ਘਾਟਾ ਹੋ ਗਿਆ। ਤੈਨੂੰ ਇੱਕ ਗੱਲ ਬਾਰ-ਬਾਰ ਬੋਲਦੇ ਨੂੰ ਸੁਧਾਰਾ ਲਿਆਇਆ ਤੂੰ, ਪਤਾ ਨਹੀਂ ਕੀ ਲਿਆਤਾ ਗਾਂਧੀ ਆਪਦੇ ਪੈਸੇ ਤੇ ਲਿਆਂਦਾਗਾ।
ਤੇ ਹੋਰ ਸੁਣਿਆ ਮੈਂ ਮੈਂ ਪਤਾ ਤੀ ਇਹ ਤਿੰਨਾਂ ਨਸਾ ਤਰੇ ਆਪਣਾ ਦੁਕਾਨਦਾਰੀ ਬੰਦ ਤੇ ਹੈਗਾ।
ਹਾਂ ਹੋਰ ਆ ਸੁਣਾ ਤਾਂ ਆ ਬਸ ਆ ਰਹੀ ਹੈ। ਲੋਕਾਂ ਸੁਣ ਲਓ ਭੈਣ ਭਾਈਆਂ ਦੇ ਰਿਸ਼ਤੇ ਨਾਤੇ। ਸੁਣਾ ਤਾਂ ਮਿੰਟਾਂ ਚ ਹੀ, ਉਹ ਤਾਂ ਪਹਿਲਾਂ ਵਾਲੀ ਤੀ ਜੀ ਜਿਹੜਾ ਹੀਰ ਰਾਂਝਾ ਉਹ ਇੱਕ ਦੂਜੇ ਪਿੱਛੇ ਜਾਨ ਦੇ ਦਿੰਦੇ ਸੀ।
有人。
ਅੱਜ ਕੱਲ੍ਹ ਤਾਂ ਭੈਣ ਭਾਈ ਕੋਈ ਨੀ ਕਿਸੇ ਪਿੱਛੇ ਜਾਨ ਦਿੰਦੇ।
ਤੂੰ ਤਾਂ ਮਾੜਾ ਮੋਟਾ ਥਾਦੀ ਤੀ ਬੀਦਾਰੀ ਵੀ ਨੀ ਥਾਂਦੀ ਸਾਨੂੰ ਵੀ ਪਰ ਥਾਂ ਤਾਦੇ ਤੂੰ ਤਾਂ।
ਹਾਂ ਲੈ ਆਹੋ ਜਿਹੜੇ ਮੈਂ
ਅਸੀਂ ਬਹੁਤ ਦੁਖੀ ਉਹਦੇ ਨਾਲ ਜਦੋਂ ਤੂੰ ਐ ਬੋਲਦੀ ਆ ਦੀ।
ਮੈਂ ਤੇਰੇ ਨਾਲ ਵੱਧ ਦੁਖੀ ਹੋਈ ਪਈ ਆ, ਮੇਰਾ ਬਲੱਡ ਨਾ ਪਤਾ ਜਾਏ ਕਰ। ਤੂੰ ਚਾਹ ਪਾਣੀ ਪੀਣੀ ਹੈ ਤਾਂ ਅਹ, ਲਿਆਉਂਦੇ ਨੇ ਉਹ, ਖੜ ਜਾ।
ਤੂੰ ਤੇਰੀ ਤਾਂ ਤੋਂ ਦੂਰੀ ਆ ਤੂੰ ਸਪਾਤਰੀ ਤੂੰ ਬਣੀ ਫਿਰਦੀ ਹੈਗੀ ਹੈ ਪੈਸੇ ਤੁਹਾਡੇ ਲਵੇ ਉਹਦੇ ਨੇ ਸਾਰਾ ਬੱਤਾ।
ਫੇਰ ਕੀ ਹੋ ਗਿਆ?
ਅਸੀਂ ਮੰਦ ਮੰਦ ਤੇ ਲਿਆਉਣਾ ਤੈਨੂੰ ਪਤਾ ਤਿਵੇਂ ਆਇਆ।
ਸੁਣਾ ਤਾਂ ਤੂੰ ਇੱਥੇ ਮੇਰੀ ਜਲ- ਬੇਇੱਜ਼ਤੀ ਕਰਾਉਣਾ ਮੇਰੇ ਸਹੁਰਿਆਂ ਦੇ ਵਿੱਚ ਬੈਠ ਕੇ ਹੈ ਨਾ।
ਹਮ ਤਰਾ ਤੈਨੂੰ ਤਾਂ ਐ ਹੋਣਾ ਤੈਨੂੰ ਤਾਂ ਸਰਪੰਚਰੀ ਬਣੀ ਆ ਤੂੰ ਪੈਸੇ ਦੇ ਦਿਆ ਕਰ ਮੈਨੂੰ ਬਥੋਰੇ ਤੋਂ ਤੋਰੀ ਹੋ।
ਲੈ ਨਹੀਂ ਫਿਰ ਮੈਂ ਕਿਹੜਾ ਤੈਨੂੰ ਜਵਾਬ ਦਿੰਦੀ ਆ ਪੈਸਿਆਂ ਨੂੰ। ਹਾਂ ਲੈ ਉਹਨਾਂ ਸਾਹਮਣੇ ਤਾਂ ਤੂੰ ਐ ਕਹਾਉਣਾਗਾ ਵੀ ਬਸ ਮੈਂ ਹੀ ਮੈਂ ਆ ਗਿਆ, ਮੇਰੀ ਮਿੰਟਾਂ 'ਚ ਬੇਇੱਜ਼ਤੀ ਕਰਕੇ ਰੱਖ ਦਿੰਨਾਗਾ।
ਫਿਰ ਉਹਨਾਂ ਤਾਂ ਮੈਨੂੰ ਕਹਿਣਾ ਹੀ ਪਊਗਾ ਮੈਨੂੰ।
ਮੇਰੀ ਗੱਲ ਸੁਣ ਲਾ, ਉਹਨਾਂ ਨੂੰ ਸਾਫ਼ ਕਹਿ ਦੇ ਵੀ ਭਾਈ ਮੈਂ ਕਿ ਜੋ ਕੁਛ ਕਰਦੀ ਆ, ਮੇਰੀ ਭੈਣ ਸਹੀ ਕਰਦੀ ਹੈ, ਤੂੰ ਮੇਰੀ ਸਾਈਡ ਲੈਣੀ ਉਹਨਾਂ ਸਾਹਮਣੇ। ਪੈਸੇ ਤੈਨੂੰ ਮੈਂ ਆਪੇ ਦੇ ਦੂੰਗੀ।
ਕੋਈ ਮੈਂ ਤੈਨੂੰ ਤੈਨੂੰ ਤੋਂ ਪਤਾ ਦਾ ਬਸ ਤਾਲ ਲੈਤੇ ਆਉਣਗੇ ਤਾਂ ਪਤਾ ਦਾ।
ਠੀਕ ਜੇ ਇਹਨੇ ਅੰਦਰ ਜਾ ਕੇ ਦੇਖਿਆ ਕੀ ਕਰਦੇ ਨੇ, ਜਾਂ ਕੀ ਪਤਾ ਦੋਏ ਜਣੇ ਆਪਸ 'ਚ ਹੀ ਲੱਗੇ ਹੋਣ ਉਹ।
ਕੋਈ ਗੱਲ ਨਹੀਂ ਆਦਾ ਨਹੀਂ ਹੁਣ ਤਾਲ ਆਇਓ ਭਾਜੀ ਬੈਠੋ ਤੁਸੀਂ ਬੈਠੋ ਬੈਠੋ।
ਬਸ ਬਸ ਬੈਠੋ ਤੁਸੀਂ, ਮੈਂ ਲਿਆਉਣਾ ਕੁਰਸੀ ਕੋਈ ਆ ਬਹਿ ਜਾ ਮਾਤਾ ਬਹਿ ਜਾ।
ਕੋਈ ਤੁਸੀਂ ਆਏ ਤੇ ਬਹਿ ਜਾਂਦੇ।
ਲੈ ਫੜ।
ਬੀਬੀ ਤਾਂ ਮੈਨੂੰ ਚਾਹ ਦੇ ਰਹੀ ਹੈਗੀ, ਆਏ ਤਾਂ ਮੇਰੀ ਬਥੇਰੀ ਇੱਜ਼ਤ ਹੁੰਦੀ ਆ।
ਆ ਲੈ ਚੱਲ। ਚੱਕ ਆ ਲੈ ਗੁਲਾਬ ਜਾਮੁਨ ਚੱਕ ਲੈ, ਖਾ ਲਾ।
ਖਾਣੀ ਆ।
ਹੋਰ ਦੱਸੋ ਭਾਜੀ, ਕੰਮ ਤਾਂ ਵਧੀਆ ਤੁਹਾਡਾ ਤੁਹਾਡਾ?
ਹਾਂ, ਕੰਮ ਕਾਰ ਤਾਂ ਵਧੀਆ ਚੱਲੀ ਜਾਂਦਾ।
ਤੇ ਤੇ ਮੇਰੇ ਪਿੰਡ ਦਾ ਮੋਹਨ ਹੁਣ ਤਾਂ ਪੰਤੀ ਦਾ ਕੰਮ ਤਾਂ ਵਧੀਆ ਹੋ ਜਾਂਦੇ ਨੇ।
ਹਾਂ, ਪਿੰਡ ਦਾ ਮਾਹੌਲ ਠੀਕ ਆ ਹੁਣ। ਆ ਲੈ ਲਓ ਜਾਮਣ, ਚੱਕੋ ਕੋਈ, ਖਾ ਲਓ ਖਾ ਲਓ।
ਖਾ ਲਾ, ਕੋਈ ਨਹੀਂ, ਸੰਗਣ ਦੀ ਲੋੜ ਨਹੀਂ ਹੈਗੀ।
ਤੂੰ ਹੀ ਤੂੰ ਤਾਲ ਪਹਿਲਾਂ ਤੇਰੇ ਹੱਥ ਲੈਤੇ ਆਇਆ ਮੈਂ।
ਮੇਰੇ ਵਾਸਤੇ ਲਿਆਂਦੀਆਂ ਨੇ ਇਹ ਸਾਰੀਆਂ, ਖਾਣ ਨੂੰ ਤਾਂ ਸਾਰੇ ਬੈਠ ਜਾਂਦੇ ਨੇ ਦਾਲੇ ਹੋ ਕੇ, ਤੇਰੀ ਮੇਰੇ ਲਈ ਲਿਆਂਦੀ ਹੋਵੇ।
ਉਹ ਚੱਲ ਕੋਈ ਨਾ ਬਾਈ, ਭਾਈ ਨਾ ਮਾਰ। ਆ ਚੱਕ ਦੇ, ਚੱਕ ਕਰ, ਮੱਖੀਆਂ ਲੱਗੀਆਂ ਨੇ।
ਮੇਰੇ ਭਾਈ ਸਾਹਮਣੇ ਭੌਂਕੋ ਤਾਂ ਕੁੱਤੇ ਵਾਂਗੂ, ਭਕਾਈ ਨਾ ਮਾਰਨ ਵਾਲੇ ਹੋ। ਬਾਈ ਦੇਖੀ ਮੈਨੂੰ ਮਾਰਦਾ ਹੈਗਾ, ਦੇਖ ਲੈ ਤੂੰ
ਉਹ ਮੱਖੀਆਂ ਉਹਨਾਂ ਦੇ ਮੱਖੀਆਂ ਉਡਾਉਣਾ ਯਾਰ ਮੈਂ ਤਾਂ, ਦੇਖ ਮੱਖੀਆਂ ਲੱਗ ਰਹੀਆਂ ਨੇ ਤੇ।
ਨੀ ਬਾ ਤੂੰ ਪਤਾ ਦਾ।
ਲੁੱਚਪਣਾ ਕਰਦਾ, ਮੈਨੂੰ ਕੀ ਪਤਾ ਨਹੀਂ ਹੈਗਾ।
ਆ ਚੱਕ ਦੇ ਜਾਮਣਾ, ਬੜੀ ਸਵਾਦ ਨੂੰ।
ਹਾਂ ਲੈ ਮਾੜੀ ਨੀਤ ਵਾਲਾ।
ਤੇ ਠੰਡੂ ਦੇ ਹੋਟਲ ਤੋਂ ਲੈ ਕੇ ਆਇਆ?
ਹਾਂ ਦੀ ਭਾਜੀ, ਉੱਥੇ ਲੈਤੇ ਆਇਆ, ਆਪਣੀ ਦੁਕਾਨ ਦੇ ਸਾਹਮਣੇ ਦੁਕਾਨ ਨਹੀਂ ਜਿਹੜੀ, ਉੱਥੋਂ ਲੈਤੇ ਆਇਆ।
ਹਾਂ ਹਾਂ, ਆ ਚੀਮਾ ਵਾਲੀ ਠੰਡੂ ਹਲਵਾਈ ਹੋਰੀ ਵਧੀਆ ਮਠਿਆਈ ਬਣਾਉਂਦੇ ਨੇ ਖਰੋ।
ਹਾਂ, ਉੱਥੇ ਲੈਤੇ। ਹਾਂ, ਵਧੀਆ ਮਠਿਆਈ ਪੂਰੀ ਵਧੀਆ ਹੁੰਦੀ ਉਹਨਾਂ ਦੀ।
ਹੂੰ।
ਚਲੋ ਭਾਜੀ ਠੀਕ ਆ, ਹੁਣ ਮੈਨੂੰ ਦਿਓ ਆਦਾ ਤੂੰ ਮੈਨੂੰ ਦਾਨ ਦੋ।
ਉਹ
ਲੈ ਆਗਿਆ ਨੂੰ ਗਾਂ ਦੀ ਉਹ ਪ੍ਰਿੰਸੀਪਲ ਲੱਗੇ ਵੀ ਉਹਦੇ ਤੋਂ ਆਗਿਆ ਲੈਣੀ ਹੈਗੀ।
ਪਤਾ ਕੀ ਆ, ਮੇਰੀ ਦੁਕਾਨ ਬੰਦ ਪਈ ਆ, ਮੈਂ ਦਾਣਾ ਦਾ।
ਤੂੰ ਚੁੱਪ ਕਰ। ਉਹ ਕਰਮੀ ਯਾਰ, ਮਸਾ ਤਾਂ ਆਇਆ ਹੈਗਾ, ਅੱਜ ਰਹਿ ਯਾਰ, ਹੱਥ ਨੇ ਪਾਰਟੀ ਸ਼ਾਰਟੀ ਕਰਦੇ ਆਪਾਂ।
ਨਹੀਂ ਭਾਜੀ, ਪਤਾ ਤੇ ਥੀ ਦਿਨ ਦਾ ਟਾਈਮ ਆ, ਪ੍ਰੋਗਰਾਮ ਬੁੱਤ ਹੁੰਦੇ ਆ ਮੇਰੇ ਲਵੇ।
ਓਏ ਕੰਮ ਤਾਂ ਨਿਬੜਦੇ ਨਹੀਂ ਹੁੰਦੇ ਯਾਰ।
ਨਹੀਂ ਹੁਣ ਪਾਰਟੀ ਕਾਦੀ ਕਾਦੀ ਪਾਰਟੀ?
ਨਹੀਂ ਭਾਜੀ, ਆਪਾਂ ਫੇਰ ਦੇਣਾ ਮਾਰਾ ਫੇਰ ਬੈਠਾ ਦੇ।
ਉਹ ਕੋਈ ਨਾ, ਰਿਸ਼ਤੇਦਾਰ ਮਾਸਾ ਆਇਆ ਮੇਰਾ ਕੋਈ, ਹੱਥ ਨੇ ਪਾਰਟੀ ਸ਼ਾਰਟੀ ਕਰ ਲਾਂਗੇ ਕੁਛ ਅਸੀਂ।
ਪਾਰਟੀ ਸਾਲਟੀ ਕਾਦੀ?
ਕੋਈ ਨਾ, ਤੈਨੂੰ ਦੱਸਣਾ ਜ਼ਰੂਰੀ ਹੈ, ਕਰ ਲਾਂਗੇ ਕੋਈ ਨਾ।
ਫੇਰ ਵੀ ਕੀ ਲਿਆਂਗਾ ਪਾਰਟੀ ਸਾਲਟੀ ਚ?
ਉਹ ਚੱਲ ਆਪੀ, ਚਲੋ ਤਾਂ ਕਰਮੀ ਬਾਤ ਦੀਆਂ ਗੱਲਾਂ ਨੇ, ਪਰ ਆਪ ਇਹਨੂੰ ਸਮਝਾ ਕੇ ਜਾ ਯਾਰ, ਇਹਦੇ ਕੱਪੜੇ ਚੱਜ ਦੇ ਪਾਇਆ ਕਰ, ਆਹ ਕੀ ਜਲੂਸ ਕੱਢ ਰੱਖਿਆ ਦੇਖੇ ਨੇ।
ਭਾਜੀ ਤੂੰ ਮੇਰੀ ਗੱਲ ਸੁਣ, ਆ ਦੇਖ ਲੈ ਭਾਜੀ ਕੀ ਨੇ। ਤੂੰ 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 ਮੇਰੀ ਗੱਲ ਸੁਣ ਲੈ, ਥਾਦੀ ਬੇਇੱਜ਼ਤੀ ਕਰਾਉਣੀ ਆ ਇਹਦੇ ਵਿੱਚ।
ਭਾਜੀ ਤਾਂ ਕੁਛ ਨੀ ਜਿੱਥੇ ਭੌਂਕਦੀ।
ਤੂੰ ਆ ਬੇਬੇ ਵਾਂਗੂ ਤਵਾ ਤੂੰ ਪਾਇਆ ਕਰ।
ਸਮਝ ਗਿਆ ਕੀ ਕਿਹਾ?
ਹਾਂ ਪਾ।
ਆ ਬੇਬੇ ਵਾਂਗੂ ਸਲਵਾਰ ਸੂਟ ਪਾਇਆ ਕਰਦੇ, ਕਿੰਨੀ ਸੋਹਣੀ ਲੱਗਦੀ ਆ ਬੇਬੇ। ਜਦੋਂ ਪਿੰਡ ਚ ਜਾਂਦੀ ਆ ਫਿਰ ਵੀ ਇੱਜ਼ਤ ਕਰਦੇ ਨੇ, ਸਰਦਾਰ ਨਹੀਂ ਕਹਿ ਕੇ ਸਤਿ ਸ਼੍ਰੀ ਅਕਾਲ ਬੁਲਾਉਂਦਾ।
ਹਾਂ,
ਪੰਜਾਬੀ ਤੂੰ ਤਾਂ ਵਧੀਆ ਲੱਗਦੀ ਤੇ ਤੂੰ ਦੀ।
ਆ ਦੇਖ ਲੈ, ਆ ਪਾ ਲੈਂਦੀ ਐ, ਪਤਾ ਨਹੀਂ ਕਿੱਥੋਂ ਕੰਬਲ ਜਾ ਚੱਕ ਕੇ ਸਮਾਇਆ ਹੈਗਾ।
ਹੋਰ ਆ ਕਹਿ ਕੀ ਜੋੜ ਚੁੱਪੜ ਪਾ ਰੱਖਿਆ।
ਅੱਗ ਲੱਗੀ ਪਈ ਆ ਵੀ ਇਹਨੇ ਇਹੋ ਜਿਹੇ ਕੱਪੜੇ ਪਾ ਕਿਉਂ ਲਏ ਤੇ ਮੈਨੂੰ ਕਿਉਂ ਨਹੀਂ ਪਾਉਣ ਦਿੰਦੇ ਇਹ? ਹੁਣ ਤੂੰ ਆਹ ਉਮਰੇ ਪਾ ਕੇ ਕਿਹਨੂੰ ਦਿਖਾਉਣੇ ਨੇ? ਮੈਨੂੰ ਤਾਂ ਭਲਾ ਦੀ ਰਸਤੇ 'ਚ ਛੱਤੀ ਸੌ ਬੰਦਾ ਟੱਕਰਦਾ ਵਾ।
ਚੱਲ ਮੇਰੀ ਗੱਲ ਤੁੱਲਾ ਪਹਿਲਾਂ ਤੂੰ।
ਮੈਂ ਨਹੀਂ ਪਾਉਣੇ, ਤੂੰ ਹੀ ਪਾ ਲਿਆ ਕਰ। ਆ ਦੇਖ, ਆ ਕੰਬਲ ਹੈਗਾ, ਗਰਮ ਕੰਬਲ ਜਿਹੜਾ ਅੱਗੇ ਉੱਤੇ ਲੈਂਦੇ ਹੁੰਦੇ।
ਇਹਨੂੰ ਸਮਝਾ ਯਾਰ, ਕਦੇ ਨਹੀਂ ਮੈਂ ਨਹੀਂ।
ਆਹੋ।
ਚੱਲ ਮੇਰੀ ਗੱਲ ਤੁੱਲਾ ਪਹਿਲਾਂ ਤੂੰ। ਡੇਰਾ ਮੈਂ ਤੂੰ ਲੈਤੇ ਨਾ ਉਹ ਤਮਾਤੇ ਪਾ ਲਈ ਪੰਜਾਬੀ ਤੂੰ ਤਾਂ ਵਧੀਆ ਵਧੀਆ ਲੱਡੂ ਦਾ।
ਕੋਈ ਨੀ, ਪਾ ਲੂੰਗੀ ਪਾ ਲੂੰਗੀ ਸੂਟ ਮੈਂ।
ਚੱਲ ਮੈਂ ਹੁਣ ਜਾਨਾਗਾ ਤੂੰ ਕਿਆ ਧਿਆਨ ਨਾਲ ਹੈਗਾ।
ਕਰਮੀ, ਜੇ ਤੇਰੀ ਗੱਲ ਮੰਨਦੇ ਆ ਠੀਕ ਆ, ਨਹੀਂ ਮੁੜ ਕੇ ਤੂੰ ਨਾ ਆਈ ਪਈ ਇਹਦੇ ਕੋਲ, ਇਹਦੀ ਸਰਵਿਸ ਮੈਂ ਕਰੂ ਜੇ ਕੱਪੜੇ ਨਾ ਚੱਜ ਦੇ ਪਾਏ ਨੇ।
ਠੀਕ ਆ ਥੁੱਲੇ ਦੇ ਕੀ ਕਹਿੰਦਾ ਬੇ ਆਉਂਦਾ ਨਹੀਂ ਬੁੱਤੇ।
ਲੈ ਤੂੰ ਉਹਦੀ ਰੇਲ ਬਣਾ, ਉਹਦੀ
ਹਾਂ
ਤੂੰ ਹੀ ਨਾ ਤੋਈ ਨਾ ਤੁੱਪ ਤਾ ਦਾ ਮਨ ਮੋਤਾ ਤੁੱਪ ਦਾ ਬੈਠੇ ਦੇਖ ਲੈ ਕਿ ਤੂੰ
ਬੇਇੱਜ਼ਤੀ। ਕੀ ਦੇਖਾਂ ਤੈਨੂੰ ਮੈਂ ਬੈਠੇ ਨੂੰ ਉਦੋਂ ਦੀ ਤੇਰੇ ਬੁੱਧੜੇ ਨੂੰ ਹੀ ਦੇਖੀ ਜਾਂਦੀ ਜਦੋਂ ਦਾ ਆਇਆਗਾ। ਹੋਰ ਕੀ ਦੇਖਾਂ ਮੈਂ? ਤੇਰਾ ਵੀ ਕੋਈ ਦੀਨ ਮਾਨ ਨਹੀਂ ਹੈਗਾ।
ਤਾਂ ਤੰਦਾ ਤੇ ਤੇਰੇ ਨਾਲ ਤਾਂ ਬੋਲੇ ਤਾਂ ਤਾ ਤੁੱਪ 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 ਦਾਦਾ ਤੁੱਪ ਦਾਦਾ।
ਹਾਂ, ਮੈਂ ਵਧੀਆ ਜਦ ਤੂੰ ਕੋ ਤੂੰ ਉੱਧਰ ਗਿਆ ਤੇ ਕਿਉਂ ਤੈਨੂੰ। ਹਾਂ,
ਚੱਲ ਠੀਕ ਆ ਭਾਦੀ, ਇਹ ਤਾਂ ਬੋਲੀ ਜਾਊਗੀ।
ਚੱਲ ਠੀਕ ਆ ਚੰਗਾ,
ਤੁਸੀਂ ਆਪਦਾ ਮੈਨੂੰ ਦਾਨ ਦੋ, ਮੇਰੇ ਦਾਨ ਦੇ ਬੰਦ ਪਈ ਆ ਤੰਦਾ।
ਚੱਲ ਠੀਕ ਆ ਚੰਗਾ, ਕੋਈ ਗੱਲ ਨੀ।
ਤਾਂ ਠੀਕ ਆ ਤੰਦਾ, ਲੈ ਆ ਪੈਸੇ ਲੈ ਲਾ।
ਕਿਹੜਾ ਮਾਰ
ਠੀਕ ਆ,
ਆ ਕੀ ਪੰਜਾਹ ਰੁਪਏ ਦੂੰਗੀ?
ਬਹੁਤ ਨੇ ਪਤਾ।
ਆਪਦੇ ਸਾਂਭ ਕੇ ਰੱਖ, ਕਿਰਾਇਆ ਲਾ ਲਈ, ਮੈਨੂੰ ਨਹੀਂ ਲੋੜ ਤੇਰੇ ਪੰਜਾਹ ਦੀ।
ਤੂੰ ਪਈ ਤਾਂ ਦਾ ਤੁਲਦਾ ਮੇਰੇ ਮੈਂ ਇੰਨੇ ਤੀਤੇ ਮੇਰਾ ਤਾਂ ਬਦਲ ਲੈ, ਲੈ, ਤੋਲ ਲੈ, ਤੋਲ ਲੈ, ਠੀਕ ਆ।
ਵੇ ਬਸ ਭਾਈ, ਇਹ ਤਾਂ ਬੋਲੀ ਜਾਊਗੀ।
ਕਿਉਂ ਰਿਸ਼ਵਤ ਦਿੰਨਾ ਮੈਨੂੰ?
ਤੂੰ ਆਦਰੀ ਤੂੰ ਆ- ਆ- ਆਦਰੀ ਬਾਹਰ ਆਊਗਾ, ਠੀਕ ਆ, ਫੇਰ ਦੇ ਤੇ ਜਾਊਂਗਾ, ਫੇਰ ਬਾਹਰ ਹੀ ਦਿਖ ਜਾਊਂਗਾ।
ਕੀ ਕਾਬੂ ਤੁਸੀਂ ਸੌ ਰੁਪਏ ਦੇ ਪੁਲਿਸ ਵਾਲੇ ਵੀ ਨਹੀਂ ਲੈਂਦੇ।
ਮੇਰੀ ਤਾਂ ਤੂੰ ਅੱਧੇ ਪ੍ਰੋਗਰਾਮ ਵਧੀਆ ਲੱਗ ਰਹੇ ਨੇ ਮੇਰੇ, ਜੋ ਪ੍ਰੋਗਰਾਮ ਲੱਗ ਗਿਆ ਨਾ ਫੇਰ ਦੇ ਕੇ ਜਾਊਂਗਾ ਤੈਨੂੰ, ਠੀਕ ਆ। ਚੱਲ ਤੂੰ ਧਿਆਨ ਨਾਲ ਰਿਹਾ ਕਰੀ,
ਨੀ ਆ ਇੰਨਾ ਤੈਨੂੰ ਸਮਾਨ ਦੇ ਗਿਆ, ਹੋਰ ਕੀ ਭਾਲਦੀਆਂ?
ਠੀਕ ਆ।
ਘੱਟੋ ਘੱਟ ਪੰਜ ਸੌ ਦਾ ਪੱਤਾ ਦੇ ਦੇ।
ਮੇਰੀ ਤਾਂ ਤੂੰ ਬੰਦ ਕੇ ਜਾਊਂਗਾ।
ਇਹ ਪੰਜ ਸੌ ਦਾ ਪੱਤਾ।
ਤਾਂ ਠੀਕ ਆ ਭਾਜੀ, ਤਾਂ ਬੋਲੀ ਜਾਊਗੀ, ਠੀਕ ਆ।
ਚੱਲ ਕੋਈ ਨਾ ਗਰਮ।
ਤੰਦਾ ਮਾਤੀ, ਤੰਦਾ ਮਾਤੀ,
ਆ ਵੀ ਬਾਅਦ ਚੋਂ ਇਹਨੇ ਖੋਲੇ ਨੇ ਤੇਰੇ।
ਚੰਗਾ ਪੁੱਤ, ਚੰਗਾ ਜਾਂਦਾ।
ਚੱਲ ਠੀਕ ਆ, ਚੰਗਾ ਧਿਆਨ ਦਿੱਤੇ ਦੇ ਆਪਣਾ।
ਚੱਲ ਆ ਬੈਗ ਦਾ ਚੱਕ ਲੈ ਗਰਮੀ ਕੋਈ ਆ ਕੱਪੜੇ ਕੁੱਪੜੇ ਅੰਦਰ ਲੈ ਖੜੀ ਹੋ। ਚੱਲ ਮਾਤਾ ਲੈ ਭਾਂਡੇ ਭੁੰਡੇ ਲੈ ਜਾ।
ਚੱਲ ਚੁੱਪ ਤਰਦਾ, ਹੁਣ ਮੈਂ ਦਾਰਿਆ, ਫਿਰ ਮੈਂ ਬੱਦੇ ਨੂੰ ਭੇਜੂਗਾ ਤੇ ਆਇਆ ਦੇ ਮੰਨੀ ਮੇਰੀ ਗੱਲ ਉਹਨੇ, ਠੀਕ ਆ।
ਬਈ ਮੈਨੂੰ ਵੀ ਨਾਲ ਲੈ, ਜੀ ਨੀ ਲੱਗਦਾ ਤੇਰੇ ਬਿਨਾਂ ਬਈ, ਮੈਨੂੰ ਨਾਲ ਲੈ ਆ।
ਠੀਕ ਆ, ਠੀਕ ਆ, ਠੀਕ ਆ, ਤੋਈ ਨਹੀਂ, ਤੋਈ ਨਹੀਂ, ਤੋਈ ਨਹੀਂ, ਤੂੰ ਇੱਥੇ ਵੇਖ ਲਾ।
ਨੀ ਚੁੱਪ ਕਰ ਜਾ ਹੁਣ,
ਤੰਦਾ ਭਾਜੀ,
ਚੱਲ ਕਰ ਚੰਗਾ, ਆ ਛੱਡ ਗਿਆ ਮੈਂ।
ਜਲੂਸ ਕੱਢਦੀ ਆ।
ਮਾਤਾ ਮੈਂ ਬੱਸ ਸਟੈਂਡ ਛੱਡਾਂ ਮੈਂ, ਗਰਮੀ ਕੋਲ ਮੋਟਰਸਾਈਕਲ ਹੈ ਨਹੀਂਗਾ।
ਜਾ ਛੱਡਿਆ।
ਆ ਤੁਸੀਂ ਅੰਦਰ ਲੈ ਜਾਓ।
ਬਈ ਦੇਣੇ ਵੀ ਦੋਨੋਂ ਭੈਣ ਭਾਈ
ਚੰਗਾ।
ਤੰਦਾ ਤੰਦਾ ਫੇਰ ਆਉਂਗਾ, ਫੇਰ ਆਉਂਗਾ, ਤੂੰ ਪਤਾ ਦਾ ਤੋੜੋ ਭਾਜੀ,
ਵਿਛੜ ਜਾਣ।
No, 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 no.
ਤੂੰ ਦਾ ਬੋਲਿਓ ਨਾ ਤੁਸੀਂ, ਆਓ ਚਲੀਏ ਫਿਰ ਸੱਦੇ ਉੱਥੇ ਤੱਕ।
ਚਲੋ।
ਮੈਂ ਜ਼ਰੂਰ ਭਾਈ ਉੱਤੇ।